ਹੈਲੋ ਦੋਸਤੋ, ਸਵਾਗਤ ਹੈ ਤੁਹਾਡਾ ਅੱਜ ਦੀ ਇਸ ਕਹਾਣੀ ਵਿੱਚ। ਮੇਰਾ ਨਾਮ ਰੀਤੂ ਹੈ ਅਤੇ ਮੇਰੀ ਉਮਰ ਲਗਭਗ ਵੀਹ ਸਾਲ ਹੈ। ਅਸੀਂ ਦਿੱਲੀ ਵਿੱਚ ਰਹਿੰਦੇ ਹਾਂ। ਮੇਰੀ ਫੈਮਿਲੀ ਵਿੱਚ ਮੇਰਾ ਵੱਡਾ ਭਰਾ ਅਤੇ ਮੇਰੀ ਮੰਮੀ ਪਾਪਾ ਰਹਿੰਦੇ ਹਨ। ਸਾਡੀ ਬਹੁਤ ਵੱਡੀ ਹਵੇਲੀ ਹੈ ਜਿੱਥੇ ਅਸੀਂ ਰਹਿੰਦੇ ਹਾਂ। ਅਸੀਂ ਕੁਝ ਪਸ਼ੂ ਵੀ ਰੱਖੇ ਹੋਏ ਹਨ ਜਿਨ੍ਹਾਂ ਦੀ ਦੇਖਭਾਲ ਕਰਨ ਦੇ ਲਈ ਇੱਕ ਨੌਕਰ ਵੀ ਰੱਖਿਆ ਹੋਇਆ ਹੈ। ਉਸ ਨੌਕਰ ਦਾ ਨਾਮ ਸੁਰੇਸ਼ ਹੈ। ਸੁਰੇਸ਼ ਦੇਖਣ ਵਿੱਚ ਬਹੁਤ ਹੀ ਸੋਹਣਾ ਲੱਗਦਾ ਹੈ। ਸੁਰੇਸ਼ ਅਕਸਰ ਮੇਰੇ ਨਾਲ ਹੱਸੀ ਮਜ਼ਾਕ ਕਰਦਾ ਰਹਿੰਦਾ ਹੈ ਅਤੇ ਉਹ ਮੈਨੂੰ ਪਸੰਦ ਕਰਦਾ ਹੈ। ਮੈਂ ਉਸ ਦੀਆਂ ਗੱਲਾਂ ਵਿੱਚ ਕੁਝ ਖਾਸ ਧਿਆਨ ਨਹੀਂ ਦਿੰਦੀ ਸੀ। ਹੌਲੀ-ਹੌਲੀ ਉਸ ਦੀਆਂ ਗੱਲਾਂ ਅਤੇ ਹਾਸਾ ਮਜ਼ਾਕ ਪਿਆਰ ਵਿੱਚ ਬਦਲ ਗਿਆ। ਮੈਂ ਰਾਤ ਨੂੰ ਅਕਸਰ ਆਪਣੇ ਫੋਨ 'ਤੇ ਕ੍ਰਿਕਟ ਖੇਡਣ ਦੀ ਵੀਡੀਓ ਦੇਖਦੀ ਰਹਿੰਦੀ ਸੀ, ਜਿਸ ਨੂੰ ਦੇਖ ਕੇ ਮੇਰੇ ਮਨ ਵਿੱਚ ਵੀ ਕ੍ਰਿਕਟ ਖੇਡਣ ਦਾ ਬੁਖਾਰ ਹੋ ਗਿਆ ਸੀ। ਕ੍ਰਿਕਟ ਖੇਡਣ ਦਾ ਮੈਨੂੰ ਬਹੁਤ ਸ਼ੌਕ ਹੈ ਅਤੇ ਮੈਨੂੰ ਖੇਡਣ ਦੇ ਲਈ ਕੋਈ ਸਾਥੀ ਚਾਹੀਦਾ ਸੀ। ਹੌਲੀ-ਹੌਲੀ ਮੈਂ ਸੁਰੇਸ਼ ਨੂੰ ਪਿਆਰ ਕਰਨ ਲੱਗੀ ਅਤੇ ਉਸ ਦਾ ਹੱਸੀ ਮਜ਼ਾਕ ਕਰਨਾ ਮੈਨੂੰ ਚੰਗਾ ਲੱਗਣ ਲੱਗਾ। ਸ਼ਾਇਦ ਉਹ ਵੀ ਮੈਨੂੰ ਪਸੰਦ ਕਰਦਾ ਸੀ। ਇੱਕ ਦਿਨ ਸੁਰੇਸ਼ ਗਾਂ ਨੂੰ ਚਾਰਾ ਪਾਉਣ ਦੇ ਲਈ ਗਿਆ ਸੀ ਤਾਂ ਮੈਂ ਵੀ ਉਸ ਦੇ ਪਿੱਛੇ-ਪਿੱਛੇ ਚੱਲ ਗਈ। ਸੁਰੇਸ਼ ਨੇ ਕਿਹਾ, ਮਾਲਕਿਨ ਤੁਸੀਂ ਇੱਥੇ? ਅਗਰ ਕੋਈ ਕੰਮ ਸੀ ਤਾਂ ਤੁਸੀਂ ਮੈਨੂੰ ਬੁਲਾ ਲੈਂਦੇ। ਮੈਂ ਉੱਥੇ ਹੀ ਆ ਜਾਂਦਾ। ਮੈਂ ਸੁਰੇਸ਼ ਦੇ ਵੱਲ ਦੇਖੀ ਜਾਂਦੀ ਪਈ ਸੀ। ਮੇਰਾ ਮਨ ਹੀ ਨਹੀਂ ਕਰਦਾ ਪਿਆ ਸੀ ਕਿ ਮੈਂ ਸੁਰੇਸ਼ ਦੇ ਉੱਪਰ ਤੋਂ ਨਜ਼ਰਾਂ ਹਟਾਵਾਂ, ਕਿਉਂਕਿ ਉਹ ਦੇਖਣ ਵਿੱਚ ਬਹੁਤ ਹੀ ਸੋਹਣਾ ਸੀ। ਸੁਰੇਸ਼ ਨੇ ਕਿਹਾ, ਮਾਲਕਿਨ ਤੁਸੀਂ ਕੀ ਦੇਖ ਰਹੇ ਹੋ? ਮੈਂ ਸੁਰੇਸ਼ ਨੂੰ ਕਿਹਾ, ਸੱਚ ਕਹਾਂ ਤਾਂ ਮੈਨੂੰ ਤੇਰੇ ਨਾਲ ਪਿਆਰ ਹੋ ਗਿਆ ਹੈ। ਮੈਂ ਤੇਰੇ ਬਿਨਾਂ ਨਹੀਂ ਰਹਿ ਸਕਦੀ। ਮੇਰਾ ਇੱਕ-ਇੱਕ ਪਲ ਤੇਰੇ ਬਿਨਾਂ ਕੱਟਣਾ ਮੁਸ਼ਕਲ ਹੁੰਦਾ ਜਾ ਰਿਹਾ ਹੈ। ਮੈਂ ਰਾਤ ਨੂੰ ਜਦੋਂ ਸੌਣ ਦੇ ਲਈ ਜਾਂਦੀ ਹਾਂ ਤਾਂ ਮੈਨੂੰ ਤੇਰੇ ਬਿਨਾਂ ਨੀਂਦ ਨਹੀਂ ਆਉਂਦੀ। ਮੈਂ ਤੇਰੇ ਬਾਰੇ ਹੀ ਸੋਚਦੀ ਰਹਿੰਦੀ ਹਾਂ। ਸੁਰੇਸ਼ ਨੇ ਕਿਹਾ, ਮਾਲਕਿਨ ਤੁਸੀਂ ਪਾਗਲ ਤਾਂ ਨਹੀਂ ਹੋ ਗਏ ਹੋ? ਅਗਰ ਤੁਹਾਡੇ ਘਰ ਵਾਲਿਆਂ ਨੂੰ ਪਤਾ ਚੱਲ ਗਿਆ ਤਾਂ ਮੇਰੇ ਬਾਰੇ ਕੀ ਸੋਚਣਗੇ? ਉਹਨਾਂ ਦਾ ਮੇਰੇ ਉੱਪਰ ਤੋਂ ਭਰੋਸਾ ਟੁੱਟ ਜਾਵੇਗਾ। ਨਹੀਂ ਮਾਲਕਿਨ, ਮੈਂ ਇਸ ਤਰ੍ਹਾਂ ਨਹੀਂ ਕਰ ਸਕਦਾ। ਇਹ ਬਹੁਤ ਗਲਤ ਹੈ। ਮੈਂ ਕਿਹਾ, ਸੁਰੇਸ਼, ਸ਼ਾਇਦ ਤੁਸੀਂ ਮੈਨੂੰ ਪਿਆਰ ਨਹੀਂ ਕਰਦੇ। ਇੱਕ ਮੈਂ ਹੀ ਪਾਗਲ ਹਾਂ ਜੋ ਤੁਹਾਨੂੰ ਪਿਆਰ ਕਰ ਬੈਠੀ। ਸੁਰੇਸ਼ ਨੇ ਕਿਹਾ, ਨਹੀਂ ਨਹੀਂ ਮਾਲਕਿਨ, ਐਸਾ ਕੁਝ ਵੀ ਨਹੀਂ ਹੈ। ਮੈਂ ਵੀ ਤੁਹਾਡੇ ਨਾਲ ਬਹੁਤ ਪਿਆਰ ਕਰਦਾ ਹਾਂ, ਪਰ ਉਹ ਘਰ ਦੀ ਵਜ੍ਹਾ ਦੇ ਕਾਰਨ ਮੇਰੀ ਹਿੰਮਤ ਨਹੀਂ ਹੋਈ ਕਿ ਮੈਂ ਤੁਹਾਨੂੰ ਕੁਝ ਬੋਲ ਕੇ ਦੱਸ ਸਕਾਂ।
ਮੈਂ ਕਿਹਾ, ਸੁਰੇਸ਼, ਜੇਕਰ ਪਿਆਰ ਕਰਨਾ ਤਾਂ ਡਰਨਾ ਕਿਆ? ਇੰਨਾ ਕਹਿੰਦੇ ਹੀ ਸੁਰੇਸ਼ ਨੇ ਮੈਨੂੰ ਗਲੇ ਲਗਾ ਲਿਆ ਅਤੇ ਉਸ ਨੇ ਕਿਹਾ, ਆਈ ਲਵ you Ritu, ਪਰ ਮਾਲਕਿਨ ਤੁਸੀਂ ਮੇਰਾ ਉਮਰ ਭਰ ਸਾਥ ਦੇਣਾ, ਕਿਤੇ ਇਸ ਤਰ੍ਹਾਂ ਨਾ ਹੋਵੇ ਕਿ ਤੁਸੀਂ ਮੈਨੂੰ ਬਾਅਦ ਵਿੱਚ ਛੱਡ ਕੇ ਚਲੇ ਜਾਵੋ। ਮੈਂ ਕਿਹਾ, ਕਿਸ ਤਰ੍ਹਾਂ ਦੀਆਂ ਗੱਲਾਂ ਕਰ ਰਿਹਾ ਹੈਂ ਸੁਰੇਸ਼, ਮੈਂ ਹੁਣ ਤੁਹਾਡੀ ਹੋ ਗਈ ਹਾਂ, ਹੁਣ ਜੀਣਾ ਮਰਨਾ ਤੁਹਾਡੇ ਨਾਲ ਹੀ ਹੈ, ਚਾਹੇ ਮੈਨੂੰ ਘਰ ਵਾਲਿਆਂ ਦੇ ਖਿਲਾਫ਼ ਕਿਉਂ ਨਾ ਜਾਣਾ ਪਵੇ। ਸੁਰੇਸ਼ ਨੇ ਕਿਹਾ, ਮਾਲਕਿਨ, ਹੁਣ ਤੁਸੀਂ ਇੱਥੋਂ ਚਲੇ ਜਾਓ, ਕਿਤੇ ਘਰ ਵਾਲੇ ਸਾਨੂੰ ਦੇਖ ਨਾ ਲੈਣ। ਹਾਂ, ਅੱਜ ਰਾਤ ਮੈਂ ਤੁਹਾਨੂੰ ਮਿਲਣ ਦੇ ਲਈ ਜ਼ਰੂਰ ਆਵਾਂਗਾ। ਥੋੜ੍ਹੀ ਦੇਰ ਤੋਂ ਬਾਅਦ ਮੈਂ ਆਪਣੇ ਕਮਰੇ ਦੇ ਵਿੱਚ ਆ ਗਈ। ਮੈਂ ਵੀ ਉਸ ਸਮੇਂ ਦਾ ਇੰਤਜ਼ਾਰ ਕਰਦੀ ਪਈ ਸੀ ਕਿ ਸੁਰੇਸ਼ ਅਤੇ ਮੈਂ ਦੋਨੋਂ ਇੱਕ ਦੂਜੇ ਵਿੱਚ ਖੋ ਜਾਈਏ। ਸ਼ਾਮ ਹੋਈ, ਸਾਰਿਆਂ ਨੇ ਖਾਣਾ ਖਾ ਲਿਆ, ਅਸੀਂ ਆਪਣੇ ਆਪਣੇ ਕਮਰਿਆਂ ਵਿੱਚ ਸੌਣ ਦੇ ਲਈ ਚਲੇ ਗਏ। ਮੈਂ ਸੁਰੇਸ਼ ਦਾ ਇੰਤਜ਼ਾਰ ਕਰਨ ਲੱਗੀ ਅਤੇ ਰਾਤ ਦੇ ਗਿਆਰਾਂ ਵੱਜ ਗਏ ਸੀ। ਇੰਤਜ਼ਾਰ ਕਰਦੇ ਕਰਦੇ ਪਰ ਸੁਰੇਸ਼ ਅਜੇ ਤੱਕ ਨਹੀਂ ਆਇਆ ਸੀ। ਮੈਂ ਆਪਣੇ ਬਿਸਤਰੇ ਤੇ ਉਦਾਸ ਬੈਠੀ ਹੋਈ ਸੀ, ਕਦੀ ਖਿੜਕੀ ਤੋਂ ਬਾਹਰ ਜਾਂਦੀ ਤਾਂ ਕਦੇ ਬਿਸਤਰੇ ਤੇ ਜਾ ਕੇ ਚੁੱਪ-ਚਾਪ ਬੈਠ ਜਾਂਦੀ। ਫਿਰ ਮੈਂ ਬਾਹਰ ਬਾਲਕਨੀ ਵਿੱਚ ਜਾ ਕੇ ਖੜ੍ਹੀ ਹੋ ਜਾਂਦੀ ਕਿ ਮੈਂ ਸੁਰੇਸ਼ ਦਾ ਇੰਤਜ਼ਾਰ ਕਰਦੀ ਪਈ ਸੀ। ਫਿਰ ਮੈਂ ਸੋਚਿਆ ਕਿ ਅੱਜ ਕਿਆ ਗੱਲ ਹੋ ਗਈ ਹੋਵੇਗੀ, ਉਸ ਨੂੰ ਤਾਂ ਇਸ ਸਮੇਂ ਤੱਕ ਆ ਜਾਣਾ ਚਾਹੀਦਾ ਸੀ। ਤਾਂ ਉਸੀ ਵਕਤ ਹਵੇਲੀ ਦੇ ਪਿਛਲੇ ਰਸਤੇ ਆਉਂਦਾ ਹੋਇਆ ਦਿਖਾਈ ਦਿੰਦਾ ਹੈ। ਉਸ ਨੇ ਆਪਣੇ ਚਿਹਰੇ ਨੂੰ ਤੌਲੀਏ ਦੇ ਨਾਲ ਢੱਕਿਆ ਹੋਇਆ ਸੀ। ਹੌਲੀ-ਹੌਲੀ ਪਾਈਪ ਤੇ ਚੜ੍ਹਦਾ ਹੋਇਆ ਬਾਲਕਨੀ ਦੇ ਕੋਲ ਪਹੁੰਚਿਆ ਅਤੇ ਦੱਬੇ ਪੈਰ ਮੇਰੇ ਕਮਰੇ ਵਿੱਚ ਆ ਗਿਆ। ਮੈਂ ਬਿਸਤਰੇ ਉੱਤੇ ਚੁੱਪ-ਚਾਪ ਬੈਠੀ ਹੋਈ ਸੀ। ਉਸ ਨੇ ਪਿੱਛੇ ਤੋਂ ਆਪਣੇ ਦੋਨਾਂ ਹੱਥਾਂ ਨਾਲ ਮੇਰੀਆਂ ਅੱਖਾਂ ਨੂੰ ਢੱਕ ਲਿਆ ਅਤੇ ਮੈਨੂੰ ਪੁੱਛਿਆ, ਰਿਤੂ, ਦੱਸ ਮੈਂ ਕੌਣ ਹਾਂ? ਮੈਂ ਪਹਿਲੇ ਤਾਂ ਉਸ ਦੇ ਹੱਥਾਂ ਨੂੰ ਪਿਆਰ ਨਾਲ ਫੜਿਆ, ਫਿਰ ਉਸ ਨੂੰ ਗੁੱਸੇ ਨਾਲ ਬੋਲੀ, ਸੁਰੇਸ਼, ਕਿੰਨਾ ਟਾਈਮ ਲਗਾ ਦਿੱਤਾ ਤੁਸੀਂ ਆਉਣ ਵਿੱਚ, ਟਾਈਮ ਨਹੀਂ ਹੈ ਤੁਹਾਡੇ ਕੋਲ ਮੇਰੇ ਕੋਲ ਆਉਣ ਦੇ ਲਈ, ਤੈਨੂੰ ਪਤਾ ਹੈ ਮੇਰੀ ਹਾਲਤ ਜਲ ਬਿਨਾਂ ਮਛਲੀ ਦੀ ਤਰ੍ਹਾਂ ਹੋ ਗਈ ਹੈ। ਮੇਰੀਆਂ ਗੱਲਾਂ ਸੁਣ ਕੇ ਸੁਰੇਸ਼ ਨੇ ਆਪਣੇ ਮੂੰਹ ਤੋਂ ਤੌਲੀਆ ਹਟਾਇਆ ਅਤੇ ਫਿਰ ਕਹਿਣ ਲੱਗਾ, ਰਿਤੂ ਜੀ, ਤੁਹਾਨੂੰ ਪਤਾ ਨਹੀਂ ਹੈ ਮਾਲਕ ਨੇ ਮੈਨੂੰ ਕੁਝ ਕੰਮ ਦੇ ਲਈ ਸ਼ਹਿਰ ਭੇਜਿਆ ਸੀ ਅਤੇ ਫਿਰ ਉੱਥੋਂ ਕੁਝ ਲੈ ਕੇ ਵੀ ਆਉਣਾ ਸੀ। ਮੈਂ ਬੋਲਿਆ, ਕੀ ਲਿਆਉਣਾ ਸੀ? ਸੁਰੇਸ਼ ਨੇ ਕਿਹਾ, ਸੋਨੇ ਦੀ ਚੈਨੀ, ਤੁਹਾਡਾ ਜਨਮਦਿਨ ਵੀ ਆਉਣ ਵਾਲਾ ਹੈ। ਮੈਂ ਹੱਸਦੀ ਹੋਈ ਸੁਰੇਸ਼ ਦੇ ਵੱਲ ਦੇਖਣ ਲੱਗੀ ਅਤੇ ਸੁਰੇਸ਼ ਨੂੰ ਪੁੱਛਿਆ ਕਿ ਤੁਸੀਂ ਮੈਨੂੰ ਕਿਆ ਗਿਫਟ ਦਵੋਗੇ? ਪਰ ਸੁਰੇਸ਼ ਨੇ ਕਿਹਾ, ਮੈਂ ਕਿਆ ਦੇ ਸਕਦਾ ਹਾਂ, ਮੈਂ ਤਾਂ ਬਚਪਨ ਤੋਂ ਹੀ ਇੱਥੋਂ ਦਾ ਨੌਕਰ ਰਿਹਾ ਹਾਂ। ਮੈਂ ਕਿਹਾ, ਸੁਰੇਸ਼, ਤੁਸੀਂ ਫਿਰ ਤੋਂ ਸ਼ੁਰੂ ਹੋ ਗਏ, ਕੋਈ ਨੌਕਰ ਅਤੇ ਮਾਲਕਿਨ ਨਹੀਂ ਹੈ। ਜਿੱਥੇ ਤੱਕ ਗਿਫਟ ਦੀ ਗੱਲ ਹੈ, ਤੇਰੇ ਤੋਂ ਮਹਿੰਗਾ ਗਿਫਟ ਮੈਨੂੰ ਕੋਈ ਦੇ ਨਹੀਂ ਸਕਦਾ, ਕਿਉਂਕਿ ਸੁਰੇਸ਼ ਮੈਨੂੰ ਅੱਜ ਉਹ ਗਿਫਟ ਦੇਣ ਵਾਲਾ ਸੀ ਜਿਸ ਦੀ ਜ਼ਰੂਰਤ ਹਰ ਇੱਕ ਇਸਤਰੀ ਨੂੰ ਹੁੰਦੀ ਹੈ। ਇਹ ਗੱਲ ਕਹਿ ਕੇ ਅਸੀਂ ਦੋਨੋਂ ਇੱਕ ਦੂਜੇ ਵਿੱਚ ਡੁੱਬ ਗਏ। ਪ੍ਰੇਮ ਦੇ ਸਮੁੰਦਰ ਵਿੱਚ ਇੱਥੇ ਕੋਈ ਛੋਟਾ ਵੱਡਾ ਨਹੀਂ ਹੁੰਦਾ। ਫਿਰ ਸੁਰੇਸ਼ ਕਹਿਣ ਲੱਗਾ, ਅੱਜ ਸਾਨੂੰ ਕ੍ਰਿਕਟ ਵੀ ਖੇਡਣਾ ਹੈ। ਮੈਂ ਕਿਹਾ, ਮੈਂ ਤਾਂ ਕਦੋਂ ਦਾ ਇੰਤਜ਼ਾਰ ਕਰ ਰਹੀ ਹਾਂ, ਚਲੋ ਹੁਣ ਅਸੀਂ ਗੇਮ ਖੇਡਦੇ ਹਾਂ। ਥੋੜ੍ਹੀ ਦੇਰ ਵਿੱਚ ਹੀ ਅਸੀਂ ਦੋਨਾਂ ਨੇ ਮਸਤ ਵਾਲਾ ਕ੍ਰਿਕਟ ਖੇਡਣਾ ਸ਼ੁਰੂ ਕਰ ਦਿੱਤਾ। ਮੈਂ ਸੁਰੇਸ਼ ਦੀ ਬੈਟਿੰਗ ਦੇਖ ਕੇ ਹੈਰਾਨ ਰਹਿ ਗਈ, ਕਿਉਂਕਿ ਉਹ ਖੂਬ ਚੌਕੇ ਅਤੇ ਛੱਕੇ ਲਗਾ ਰਿਹਾ ਸੀ। ਮੈਂ ਇਸ ਸੁਰੇਸ਼ ਦੀ ਬੈਟਿੰਗ ਦੀ ਦੀਵਾਨੀ ਹੋ ਗਈ। ਅਸੀਂ ਦੋਨੋਂ ਨੇ ਦੋ ਘੰਟੇ ਤੱਕ ਕ੍ਰਿਕਟ ਖੇਡਿਆ ਅਤੇ ਫਿਰ ਅਸੀਂ ਦੋਨੋਂ ਥੋੜ੍ਹੀ ਦੇਰ ਤੱਕ ਆਰਾਮ ਕਰਨਾ ਚਾਹੁੰਦੇ ਸੀ। ਮੈਂ ਉਸ ਨੂੰ ਕਿਹਾ ਕਿ ਹੁਣ ਮੈਂ ਥੱਕ ਗਈ ਹਾਂ। ਮੇਰੇ ਕੋਲੋਂ ਹੋਰ ਨਹੀਂ ਖੇਡਿਆ ਜਾ ਰਿਹਾ। ਸੁਰੇਸ਼ ਨੇ ਕਿਹਾ, ਕੋਈ ਗੱਲ ਨਹੀਂ। ਅਸੀਂ ਦੋਨੋਂ ਆਰਾਮ ਕਰਨ ਲੱਗੇ ਤਾਂ ਸਵੇਰਾ ਵੀ ਹੋਣ ਵਾਲਾ ਸੀ। ਮੇਰੇ ਪਿਤਾ ਜੀ ਨੇ ਜ਼ੋਰਦਾਰ ਆਵਾਜ਼ ਲਗਾਈ, ਸੁਰੇਸ਼, ਸੁਰੇਸ਼, ਕਿੱਥੇ ਮਰ ਗਿਆ ਹੈਂ? ਅਸੀਂ ਦੋਨੋਂ ਹਲਕੀ ਨੀਂਦ ਵਿੱਚ ਚਲੇ ਗਏ ਸੀ ਅਤੇ ਆਵਾਜ਼ ਸੁਣ ਕੇ ਅਸੀਂ ਦੋਨੋਂ ਹੜਬੜਾ ਕੇ ਉੱਠ ਗਏ।
ਸਾਡੀ ਦੋਨਾਂ ਦੇ ਦਿਲ ਦੀ ਧੜਕਣ ਜ਼ੋਰ-ਜ਼ੋਰ ਨਾਲ ਧੜਕਣ ਲੱਗੀ। ਮੈਂ ਸੋਚਣ ਲੱਗੀ ਕਿ ਜੇਕਰ ਪਿਤਾ ਜੀ ਨੂੰ ਸਾਡੇ ਬਾਰੇ ਵਿੱਚ ਪਤਾ ਚੱਲ ਗਿਆ ਤਾਂ ਨਾ ਜਾਣੇ ਕਿਆ ਹੋਵੇਗਾ। ਸੁਰੇਸ਼, ਲੱਗਦਾ ਹੈ ਕਿ ਮਾਲਕ ਸਾਹਬ ਜਾਗ ਗਏ ਹੈ।
ਇਹ ਤਾਂ ਬੜੀ ਗੜਬੜ ਹੋ ਗਈ ਹੈ। ਹੇ ਭਗਵਾਨ, ਹੁਣ ਮੈਂ ਕਿਆ ਕਰਾਂ? ਰਿਤੂ ਨੇ ਕਿਹਾ, ਇੰਨਾ ਡਰੋਗੇ ਤਾਂ ਬਸ ਫਿਰ ਹੋ ਗਿਆ। ਮੈਂ ਨੀਚੇ ਜਾਂਦੀ ਹਾਂ ਅਤੇ ਪਿਤਾ ਜੀ ਨੂੰ ਦੂਸਰੀਆਂ ਗੱਲਾਂ ਵਿੱਚ ਲਗਾਉਂਦੀ ਹਾਂ। ਤੁਸੀਂ ਜਿਸ ਤਰ੍ਹਾਂ ਪਾਈਪ ਦੇ ਰਸਤੇ ਆਏ ਸੀ, ਇਸ ਤਰ੍ਹਾਂ ਹੀ ਨਿਕਲ ਜਾਓ। ਥੋੜ੍ਹੀ ਦੇਰ ਦੇ ਬਾਅਦ ਪਿਤਾ ਜੀ ਦੇ ਕੋਲ ਆ ਜਾਣਾ। ਸੁਰੇਸ਼, ਠੀਕ ਹੈ ਮਾਲਕਿਨ। ਸੁਰੇਸ਼ ਦੱਬੇ ਪੈਰ ਕਮਰੇ ਵਿੱਚੋਂ ਨਿਕਲ ਗਿਆ।
ਉੱਧਰ ਮੈਂ ਪੌੜੀਆਂ ਤੋਂ ਉਤਰ ਕੇ ਆਪਣੇ ਪਿਤਾ ਜੀ ਦੇ ਕੋਲ ਚੱਲ ਗਈ। ਨੀਚੇ ਜਾ ਕੇ ਮੈਂ ਕਿਹਾ, ਕਿਆ ਹੋ ਗਿਆ ਪਿਤਾ ਜੀ, ਅਜੇ ਤੱਕ ਤਾਂ ਸੂਰਜ ਵੀ ਨਹੀਂ ਨਿਕਲਿਆ ਅਤੇ ਤੁਸੀਂ ਸੁਰੇਸ਼ ਸੁਰੇਸ਼ ਕਰਨ ਲੱਗ ਪਏ। ਸੁਰੇਸ਼ ਬਿਨਾਂ ਤਾਂ ਤੁਹਾਡਾ ਕੰਮ ਹੀ ਨਹੀਂ ਚੱਲਦਾ, ਜਦੋਂ ਦੇਖੋ ਸੁਰੇਸ਼ ਸੁਰੇਸ਼ ਕਰਦੇ ਰਹਿੰਦੇ ਹੋ। ਪਿਤਾ ਜੀ ਨੇ ਕਿਹਾ, ਉਹ ਤਾਂ ਠੀਕ ਹੈ, ਲੇਕਿਨ ਤੂੰ ਇਹ ਦੱਸ ਕਿ ਅੱਜ ਤੂੰ ਇੰਨੀ ਜਲਦੀ ਕਿਵੇਂ ਜਾਗ ਗਈ, ਨੌ ਵਜੇ ਤੋਂ ਪਹਿਲਾਂ ਤਾਂ ਤੇਰੀ ਅੱਖ ਨਹੀਂ ਖੁੱਲ੍ਹਦੀ ਅਤੇ ਅੱਜ ਛੇ ਵਜੇ ਹੀ ਉੱਠ ਗਈ। ਉਸੀ ਵਕਤ ਉੱਥੇ ਸੁਰੇਸ਼ ਆ ਜਾਂਦਾ ਹੈ। ਉਸ ਨੂੰ ਦੇਖ ਕੇ ਪਿਤਾ ਜੀ ਉਸ ਉੱਪਰ ਚਿੱਲਾਉਂਦੇ ਹੋਏ ਕਹਿੰਦੇ ਹੈ, ਸੁਰੇਸ਼ ਕਿੱਥੇ ਮਰ ਗਿਆ ਸੀ ਤੂੰ, ਤੈਨੂੰ ਆਵਾਜ਼ ਦੇ ਦੇ ਕੇ ਮੇਰਾ ਤਾਂ ਗਲਾ ਸੁੱਕ ਗਿਆ। ਤਾਂ ਸੁਰੇਸ਼ ਕਹਿਣ ਲੱਗਾ, ਮਾਲਿਕ, ਗਾਵਾਂ ਚਲਾਉਂਦੀਆਂ ਪਈਆਂ ਸੀ ਤਾਂ ਮੈਂ ਉਹਨਾਂ ਨੂੰ ਚਾਰਾ ਖਿਲਾਉਣ ਵਾਸਤੇ ਗਿਆ ਸੀ। ਤਾਂ ਮੈਂ ਸੋਚਿਆ ਕਿ ਸ਼ੁਕਰ ਹੈ ਕਿਤੇ ਪਿਤਾ ਜੀ ਨੂੰ ਕੁਝ ਪਤਾ ਨਹੀਂ ਚੱਲਿਆ। ਹੁਣ ਜਦੋਂ ਵੀ ਸਾਨੂੰ ਮੌਕਾ ਮਿਲਦਾ ਹੈ, ਅਸੀਂ ਦੋਨੋਂ ਕ੍ਰਿਕਟ ਖੇਡਣ ਤੋਂ ਬਿਨਾਂ ਨਹੀਂ ਰਹਿ ਸਕਦੇ। ਮੈਂ ਰਿਤੂ ਨਾਲ ਬਹੁਤ ਹੀ ਪਿਆਰ ਕਰਦਾ ਹਾਂ। ਮੈਂ ਵੀ ਸੁਰੇਸ਼ ਨੂੰ ਬਹੁਤ ਪਿਆਰ ਕਰਦੀ ਹਾਂ। ਕੁਝ ਹੀ ਦਿਨਾਂ ਦੇ ਬਾਅਦ ਅਸੀਂ ਘਰ ਤੋਂ ਭੱਜ ਕੇ ਮੰਦਰ ਵਿੱਚ ਵਿਆਹ ਕਰਵਾ ਲਿਆ। ਹੁਣ ਅਸੀਂ ਖੁਸ਼ੀ-ਖੁਸ਼ੀ ਰਹਿੰਦੇ ਹਾਂ ਅਤੇ ਮੈਂ ਸੁਰੇਸ਼ ਦੇ ਬੱਚੇ ਦੀ ਮਾਂ ਬਣਨ ਵਾਲੀ ਹਾਂ। ਅਤੇ ਰਹੀ ਗੱਲ ਪੈਸੇ ਕਮਾਉਣ ਦੀ, ਮੇਰੇ ਪਿਤਾ ਜੀ ਨੇ ਬੈਂਕ ਵਿੱਚ ਮੇਰੇ ਨਾਮ ਤੇ ਐਫ ਡੀ ਕਰਵਾ ਰੱਖੀ ਸੀ। ਮੇਰੇ ਨਾਮ ਤੇ ਇੱਕ ਕਰੋੜ ਤੋਂ ਵੀ ਜ਼ਿਆਦਾ ਰੁਪਏ ਸੀ। ਮੈਂ ਉਹ ਸਾਰੇ ਪੈਸੇ ਕਢਵਾ ਲਏ। ਜਦੋਂ ਮੇਰੇ ਪਿਤਾ ਜੀ ਨੂੰ ਇਹ ਲੱਗਿਆ ਕਿ ਮੈਂ ਕਿਸੇ ਦੀ ਵੀ ਸੁਣਨ ਵਾਲੀ ਨਹੀਂ ਹਾਂ, ਤਾਂ ਉਹਨਾਂ ਨੇ ਸਾਨੂੰ ਵਾਪਸ ਆਪਣੇ ਘਰ ਹੀ ਬੁਲਾ ਲਿਆ। ਹੁਣ ਸੁਰੇਸ਼ ਮੇਰੇ ਨਾਲ ਮੇਰੇ ਘਰ ਵਿੱਚ ਹੀ ਰਹਿ ਰਿਹਾ ਹੈ। ਦੋਸਤੋ, ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਦੀ ਲੱਗੀ ਹੈ? ਪਸੰਦ ਆਈ ਹੋਵੇ ਤਾਂ ਸਬਸਕ੍ਰਾਈਬ ਕਰੋ, ਸ਼ੇਅਰ ਕਰੋ, ਕਮੈਂਟ ਕਰਕੇ ਜ਼ਰੂਰ ਦੱਸੋ। ਧੰਨਵਾਦ ਜੀ।